ਏਦਾਂ ਭਾਜੀ ਚੱਲ ਗਏ ਆ ਆਨੰਦਪੁਰ ਹੈਂ, ਏਦਾਂ ਹੋ ਗਈਆਂ ਤਿਆਰੀਆਂ।
ਕੰਮ ਵੀ ਜ਼ਰੂਰੀ ਹੈ ਨਾ।
ਆਹੋ, ਇਹ ਸਹੀ ਗੱਲ ਆ, ਖੇਤੀਬਾੜੀ ਦੇ ਕੰਮ ਵੀ ਜ਼ਰੂਰੀ ਆ। ਕੰਮ ਕਰਕੇ ਹੀ ਜੱਟ ਵਿਹਲੇ ਹੁੰਦੇ ਆ ਤੇ ਫੇਰ ਹੀ ਜਾਂਦੇ ਮੇਲਿਆਂ ਨੂੰ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿੱਦਾਂ ਤੁਹਾਨੂੰ ਪਤਾ ਵਾ ਵੀ ਅਨੰਦਪੁਰ ਦੀਆਂ ਤਿਆਰੀਆਂ ਹੁੰਦੀਆਂ ਵਾ, ਤੇ ਇੱਕ ਆਹ ਲੱਗਾ ਝੋਟਾ ਅਨਮੋਲ ਵਾਲਾ ਤੇ ਇੱਕ ਆਪਣੇ ਵਾਲਾ ਆਹ ਲੱਗਾ ਵਾ, ਤੇ ਵੇਖਦੇ ਆ ਦੋਵਾਂ ਚੋਂ ਕਿਹੜਾ ਖੜਨਾ ਵਾ। ਬਾਕੀ ਫੁੱਲ ਤਿਆਰੀ ਆ। ਬੈਗ 'ਚ ਪਿਆ ਖਜ਼ਾਨਾ ਸਾਡਾ, ਕਰੋ ਚੈੱਕ ਹਾਲ ਨੂੰ ਇਹਦੇ, ਦਿਖਾਉਨੇ ਤੁਹਾਨੂੰ ਜਲਦੀ ਕੁਛ ਕਰਕੇ ਸ਼ਕ ਲੱਗ ਬੂਮ ਬੂਮ।
ਛੱਕ ਕੇ ਪਿਆਰੀ ਸਾਧ ਸੰਗਤ ਜੀ, ਭਾਗਾਂ ਵਾਲਿਓ।
ਲਓ ਜੀ, ਇਹ ਤੇ ਕਰਤਾ ਸਿੰਪਲ ਤੇ ਟਾਇਰ ਟੂਰ ਕਰਤੇ ਸੀ ਐਕਸਚੇਂਜ ਉਹਨਾਂ ਨੇ ਪਾਤੇ। ਕਰੋ ਚੈੱਕ। ਤੇ ਹੁਣ ਆਏ ਆ ਪੱਤੀਆਂ ਬਣਾਉਣ, ਇੱਕ ਤਾਂ ਬਣ ਗਈ ਆ ਤੇ ਇੱਕ ਹੋਰ ਬਣਾਉਣੀ ਆ। ਵੇਖਦੇ ਕਿੰਨੇ ਹਾਰਨ ਲਾਉਣੀ, ਛੇ ਦਾ ਚਾਰ ਜਾਂ ਛੇ ਵੇਖਦੇ ਸ਼ਾਇਦ। ਤੇ ਇੱਕ ਆ ਆ ਬਣਾਇਆ ਇੱਕ ਕਲੰਪ, ਉਹਦਾ ਪੈਪ ਝੰਡੇ ਦਾ ਇੱਥੇ ਲਾਵਾਂਗੇ। ਭਾਜੀ ਨੇ ਕਿਤੇ ਦਏ ਆ ਸਪਰੇਅ ਮਾਰਨ ਹੈਂ, ਕਰੋ ਚੈੱਕ। ਮਿਹਨਤਾਂ ਹੁੰਦੀਆਂ ਵਾ ਮੇਲੇ ਲਈ, ਫੁੱਲ ਕੌਨਫੀਡੈਂਸ। ਕਰੋ ਚੈੱਕ, ਪੱਤੀਆਂ ਕਰਤੀਆਂ ਬੈਗ।
ਉਹਦਾ ਨੈਟ ਤੇਰੇ ਨਾਂ ਹੀ ਚਾੜਾਂ ਤੇ ਚੰਗੀ ਗੱਲ।
ਆ ਗਏ, ਆ ਗਏ ਭਾਜੀ ਹਣੀ।
ਉਧਰ ਵੇਖ ਸਾਲੇ।
ਵਰਿੰਦਰ ਭਾਜੀ।
ਕੀ ਆ ਭੈਣ ਚੋਦ ਹੈ ਤਾਰ ਦੇ ਦੀ ਕੋਈ।
ਕਰ ਚੈੱਕ।
ਮੈਂ ਸਾਲਾ ਮੈਂ ਲਾਉਣੀ
ਘੋੜਾ ਚੈੱਕ ਕਰ ਹੈ, ਆ ਵੀ ਘੋੜਾ ਚੈੱਕ ਕਰੋ। ਸਪੈਸ਼ਲ ਗੱਡੀ ਤੇ ਆਏ ਭਾਜੀ ਹੁਣੀ ਹੁਣ ਹੈ। ਹੋਇਆ ਨਹੀਂ ਜੇ ਕੰਮ। ਚਲੋ ਲੱਗੇ ਘੋੜੇ।
ਪਹਾੜੀ ਕੋਲ ਨਿਓਨ ਲਾਈਟ ਫੜੀਏ ਇੱਕ।
ਹਾਂ ਹਾਰਨ ਤੇ ਕਰਾ ਲਏ ਫਿੱਟ। ਚਲੋ ਮੁੰਡਿਓ, ਪੀਓ ਚਾਹ ਹੁਣ। ਆਹੋ, ਸਭ ਕੁ ਹੋ ਗਿਆ, ਲਾਟਾਂ ਲੂਟਾਂ ਫਿੱਟ ਕਰਤਾ ਜੀ ਮੁੰਡਿਆਂ ਨੇ ਜਗਮਗ ਜਗਮਗ।
ਹਾਏ ਹਾਏ।
ਸਾਰਾ ਹੀ ਹਾਰਨ ਏਦਾਂ ਚੱਲੂਗੇ, ਮੋਡੀਫਾਈ ਹੋਣਦੇ ਆ ਕਰਨ ਦੇ ਨਾਲ ਅਨਮੋਲ ਭਾਜੀ ਹੁਣੀ ਤੇ ਨਾਲ ਇੱਧਰ ਆ ਮੈਂ।
ਮੇਰੀ ਗੱਲ ਸੁਣ ਇੱਕ ਮਿੰਟ।
ਹੂੰ, ਚਲੋ ਜੀ, ਵੇਖੋ ਚੈੱਕ, ਲਾਈਟਾਂ ਹੀ ਲਾਈਟਾਂ ਕਰ ਦਾਂਗੇ।
ਮੋਡੀਫਾਈ ਕਰਾ।
ਮੇਲੇ ਤੇ ਕਰਕੇ ਦਏ ਆ ਮੱਥਾ ਮੁੱਥਾ ਮਾਰਨ ਲਾਈਟਾਂ ਤੇ ਹਾਰਨਾਂ ਤੇ। ਨਾਲ ਭਾਜੀ ਹੁਣੀ ਦਏ ਆ ਅਨਮੋਲ ਕਲਾੜਾ ਪਾਇਆ ਵਾ। ਤੇ ਵੇਖੋ ਕੀ ਰਿਜ਼ਲਟ ਮਿਲਦਾ ਇਹਨਾਂ ਦਾ ਐਂਡ ਤੇ। ਕਰੋ ਚੈੱਕ, ਅੰਦਰ ਵੀ ਲਾਈਆਂ ਇਹਨਾਂ ਦੇ ਬਲੂ ਲਾਈਟ ਦਿਖਣ ਦੀ ਹੋਣੀ ਹੈ।
ਯਾਰ ਟਾਂਕੇ ਤੇ ਦੋਵੇਂ ਲੱਗੇ ਹੋਏ ਦੋਵੇਂ।
ਤੇ ਉੱਤੇ ਕਰਾਂਗੇ, ਯੈਲੋ ਲਾਵਾਂਗੇ ਤੇ ਉੱਤੇ ਬਾਕੀ ਚੈੱਕ ਕਰਾਵਾਂਗੇ ਤੁਹਾਨੂੰ।
ਮੈਂ ਕਹਿਣ ਡਿਆ।
ਟਾਈਮ ਹੋ ਗਿਆ, ਚੈੱਕ ਕਰ ਲਓ, ਗਿਆਰਾਂ ਵੱਜ ਗਏ ਜੇ ਤੇ ਅਜੇ ਅੱਧਾ ਕੁ ਕੰਮ ਹੋਇਆ ਇਹਦਾ ਤੇ ਬਾਕੀ ਕੋਸ਼ਿਸ਼ ਕਰਾਂਗੇ ਪੂਰਾ ਹੀ ਕਰਕੇ ਸੋਵਾਂਗੇ। ਕਰੋ ਚੈੱਕ, ਮੇਲੇ ਦੀ ਫੁੱਲ ਤਿਆਰੀ ਆ। ਖੁਸ਼ੀ ਬੜੀ ਮੇਲੇ ਦੀ ਵੀ ਮੋਟਰਸਾਈਕਲ ਤੇ ਜਾਣਾ ਐਤਕੀ, ਟਰੈਕਟਰ ਤੇ ਹਰ ਵਾਰੀ ਜਾਈਦਾ ਵਾ। ਤੇ ਚੈਨਲ ਨੂੰ ਆਪਣੇ ਨੂੰ ਕਰ ਲਓ ਸਬਸਕ੍ਰਾਈਬ ਜ਼ਰੂਰ, ਲਾਈਕ, ਕਮੈਂਟ, ਸ਼ੇਅਰ।
ਆਹੋ ਕੇ
ਕਿਉਂ ਭਾਜੀ, ਸਹੀ ਬਾਤ ਹੈ?
ਠੀਕ ਹੈ ਜੀ।
ਚਲੋ ਠੀਕ ਆ, ਮਿਲਦੇ ਆ ਅੱਗੇ ਕੀ ਕੀ ਕਰਦੇ ਆ। ਓਕੇ ਬਾਏ। ਲਗਭਗ ਹੋ ਗਿਆ ਸਾਰਾ ਰੈਡੀ, ਕਰੋ ਚੈੱਕ ਕਿੱਦਾਂ ਦਾ।
ਹੂਟਰ ਦਾ ਵੀ ਕੰਡਾ ਕੱਢਦਾ।
ਆਹ ਵੇਖੋ ਖੋਪੜੀਆਂ ਤੇ ਇੱਕ ਆਹ ਚੀਜ਼ ਵੇਖੋ ਸਪੈਸ਼ਲ, ਇਹ ਅੱਜ ਤੱਕ ਕਿਸੇ ਦੇ ਲੱਗੀ ਵੇਖੀ ਤੇ ਨਹੀਂ ਅਸੀਂ ਨਾ ਹੋਣੀ ਆਈ ਦਿਮਾਗ 'ਚ ਗੱਲ।
ਲੱਗਦਾ ਨਹੀਂ ਕਿਸੇ ਨੇ ਲਾਇਆ ਹੋਊਗਾ।
ਤੇ ਵੇਖੋ ਬਲਦੀ ਕਿ ਨਹੀਂ ਥੱਲੇ ਅੱਗ ਮੋਟਰਸਾਈਕਲ ਦੇ ਝੋਟੇ ਤੇ। ਆਲੇ ਦੁਆਲੇ ਕਰੋ ਲੁੱਕ ਚੈੱਕ, ਫਾਈਨਲ ਇਹਦੀ ਲੁੱਕ।
ਮੈਂ ਲਾਈਟਾਂ ਫੇਰ ਬੰਦ ਹੋ ਗਈਆਂ।
ਅਜੇ ਕਰਨ ਵਾਲਾ ਮਾੜਾ ਮੋਟਾ ਕੰਮ।
ਲਾਈਟਾਂ ਫੇਰ ਬੰਦ ਹੋ ਗਈਆਂ ਦਮੂ।
ਹਾਂਜੀ ਸੱਜਣ ਮਿੱਤਰੋ, ਤੇ ਰਾਤੀ ਹੋ ਗਏ ਸੀ ਵਿਹਲੇ ਸਾਢੇ ਬਾਰਾਂ ਵਜੇ ਮੋਟਰਸਾਈਕਲ ਕਰਕੇ ਕੰਮ ਮੋਡੀਫਾਈ ਤੇ ਹੁਣ ਆ ਗਏ ਆ ਪੇਪਰ ਦੇਣ ਸਕੂਲੇ, ਡੀਏਵੀ ਦਏ ਆ ਜਾਣ।
ਕੰਮ ਕਰਕੇ
ਤੇ ਬਾਕੀ ਮਿਲਦੇ ਆ ਜਾ।
ਡਸਟ ਪਾਤੀ ਸਾਡੇ ਤੇ।
ਤੇ ਚੈਨਲ ਮੇਰੇ ਨੂੰ ਕਰ ਲਓ ਸਬਸਕ੍ਰਾਈਬ ਤੇ ਲਾਈਕ, ਕਮੈਂਟ, ਸ਼ੇਅਰ ਕਰ ਦਿਓ।
ਸ਼ੇਅਰ।
ਤੇ ਬਾਕੀ ਜਿੱਦਾਂ ਦਾ ਵੀ ਮਾੜਾ ਮੋਟਾ ਬਣਾਈਦਾ ਵਲੋਗ, ਇੰਨੀ ਜਾਂਚ ਨਹੀਂ ਆ ਹਜੇ, ਇਦਾਂ ਹੀ ਬਣਾਉਂਦੇ ਆ, ਸਿੰਪਲ ਪਾ ਪਾਉਂਦੇ ਆ ਮਾੜਾ ਮੋਟਾ।
ਪਾਉਨੇ ਆ ਪੂਰੇ ਵਧੀਆ ਵਲੌਗ।
ਤੇ ਏਦਾਂ ਹੀ ਵਧੀਆ ਆਪਣੇ ਵੱਲੋਂ ਤੇ ਬਣਾਈਦਾ, ਕੋਸ਼ਿਸ਼ ਕਰੀਦੀ, ਪਰ ਤੁਸੀਂ ਵੀ ਸ਼ੇਅਰ, ਲਾਈਕ, ਕਮੈਂਟ, ਪਿਆਰ ਪਿਆਰ ਦੇ ਭੁੱਖੇ ਆ ਤੇ ਪਿਆਰ ਕਰਿਆ ਕਰੋ ਤੁਸੀਂ, ਅਸੀਂ ਵੀ ਕਰਦੇ ਤੁਹਾਨੂੰ।
ਪਿਆਰ ਦਿਓ ਸਾਨੂੰ, ਪਿਆਰ ਦੇ ਭੁੱਖੇ ਆਂ। ਓਏ ਹਾਏ ਹਾਏ,
ਤੇ ਕਾਦੀਆਂ ਤੁਹਾਨੂੰ ਦਏ ਆ ਵਿਖਾਉਣ ਗਲੀਆਂ ਗੁਲੀਆਂ। ਕਰੋ ਚੈੱਕ, ਸਕੂਲ ਜਾਂਦੇ ਕਿਉਂ ਨਵਾਜ਼ ਜੀ, ਇਦਾਂ ਹੀ ਆ ਸਿਸਟਮ ਹੈ?
ਕੀ ਸਿਸਟਮ ਪੂਰਾ ਮੈਂ ਆਨਾ ਵੀ ਜਿੱਦਾਂ ਕਿਦਾਂ ਕੀ ਗੁੱਡ ਵਾ।
ਇਦਾਂ ਹੀ ਆ ਸਿਸਟਮ? ਓਕੇ ਆ, ਪੇਪਰ ਦੀ ਤਿਆਰੀ ਫਿਰ ਪੂਰੀ?
ਪੂਰੀ ਤਿਆਰੀ ਵੇਖ, ਬੈਗ ਭਰਿਆ ਮੈਂ ਪੂਰਾ, ਪੈਨਾਂ ਨਹੀਂ ਪੈਂਸ ਪੈਂਸ ਕੀਤੇ ਪਏ ਆ।
ਵੇਖੋ ਇੱਥੇ ਹੀ ਸਾਡਾ ਸ਼ਸਤਰ ਪਏ ਸਾਰੇ ਪੇਪਰ ਦੇਣ ਵਾਲੇ।
ਸ਼ਸਤਰ ਸ਼ਸਤਰ ਤੇ ਵਸਤਰ ਸੰਭਾਲ ਕੇ ਰੱਖਿਆ ਕਰੋ।
ਆਹੋ, ਏਦਾਂ ਹੀ ਜਾਂਦੀ ਆ। ਉਹ ਜਾਂਦਾ ਹੀ ਉਹ ਅਮਲੀ ਗੈਂਗ ਜਾਂਦੀ ਉਹ ਹੈ।
ਓਏ ਹੋਏ ਹੋਏ, ਅਮਲੀ ਗੈਂਗ
ਇੱਕ ਆ ਭਾਜੀ ਹੁਣੀ ਨਾਲ ਵਾ ਆਪਣੇ।
ਐ ਨਹੀਂ ਕਰਨਾ
ਐ ਵੇ ਸਟਾਈਲ ਯਾਰਾਂ ਦਾ ਸਟਾਈਲ।
ਯਾਰਾਂ ਦਾ ਸਟਾਈਲ ਆ।
ਤੇ ਆਪਾਂ ਆਪਣਾ ਵੀ ਮੁਖੜਾ ਵਿਖਾ ਦਈਏ ਤੁਹਾਨੂੰ ਅਸੀਂ।
ਕਰੋ ਜਾ ਕੇ ਸੋਹਣੇ ਸੋਹਣੇ ਪਟੋਲੇ ਲੱਖਾਂ। ਹਾਏ,
ਜੀ ਮਿੱਤਰੋ, ਛੁੱਟੀ ਗਈ ਆ ਹੋ ਤੇ ਪੇਪਰ ਇੰਨਾ ਹੀ ਐਂਡ ਹੋਇਆ, ਬਹੁਤਾ ਵਧੀਆ ਆ। ਕਿੱਦਾਂ ਆ ਦੀਪ ਭਾਜੀ?
very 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 good.
ਭਾਜੀ ਪੇਪਰ ਕਿੱਦਾਂ ਹੋਏ ਜੇ? ਸੈੱਟ ਹੋਏ ਨਾ? ਚਲੋ ਵਧੀਆ ਵਾ।
ਆ ਲਾ ਮਾਰ
ਤੇ ਹੁਣ ਵੇਖਦੇ ਆ ਇੱਥੇ ਕਾਦੀਆਂ ਥਾਣੀ ਜਾਂਦੇ ਆ ਘਰ ਨੂੰ,
ਨਹੀਂ ਬਟਾਲੇ ਦਾ ਨਹੀਂ
ਵੇਖਦੇ ਕੀ ਸਿਸਟਮ। ਬਟਾਲੇ ਥਾਣੀ ਜਾਂਦੇ, ਕਾਦੀਆਂ ਥਾਣੀ ਨਹੀਂ, ਪਿੰਡ ਜਾਣਾ, ਕੈਲੀਫੋਰਨੀਆ ਜਾਂਦੇ ਆ, ਵੱਡੀ ਸਟੇਟ ਆ ਆਪਣੀ।
ਐਡੀ ਵੱਡੀ।
ਵਾਹ, ਕਾਦੀਆਂ ਹੀ ਕਰੋ ਚੈੱਕ ਸਿਸਟਮ।